ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਫਿਰ ਅੱਜ ਪਹੁੰਚ ਚੁੱਕੇ ਹਾਂ ਬਾਈ ਸਰਵਨ ਸਿੰਘ ਕੋਲ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ। ਚਲੋ ਅੱਜ ਵੀ ਬਾਈ ਨੇ ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਂਦੀਆਂ, ਪਰ ਤੁਹਾਨੂੰ ਪਤਾ ਬਾਈ ਦੇ ਭਾਅ ਵੀ ਨਿੱਕੇ ਨਿੱਕੇ ਹੀ ਹੁੰਦਾ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਹਾਂ ਬਾਈ ਮੇਰਾ ਜੀ, ਮੇਰਾ
ਹੋਰ ਸੁਣਾਓ, ਠੀਕ ਠਾਕ, ਵਧੀਆ? ਚਲੋ ਮੇਰਾ ਚਾਹੀਦੀਆਂ ਹੈਗੀਆਂ ਵਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ
ਆਸ ਕਰਦੇ ਹਾਂ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ ਸੰਦੀਪ ਜੀ।
ਅਕਾਲ। ਬਸ ਜੀ ਬਸ ਬਸ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ,
ਤੇ ਬਾਕੀ ਸੰਦੀਪ ਜੀ ਆਪਣਾ ਇੱਕੋ ਹੀ ਮੈਸੇਜ ਹੁੰਦਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਅਨਮੋਲ ਖਜ਼ਾਨੇ ਇਹਨਾਂ ਨੂੰ ਸਾਂਭ ਸਾਂਭ ਰੱਖੋ, ਜਿੰਨਾ ਹੀ ਹੋ ਸਕਦਾ ਵੱਧ ਤੋਂ ਵੱਧ ਸਤਿਕਾਰ ਦਿਆ ਕਰੋ ਤੇ ਟਾਈਮ ਦਿਆ ਕਰੋ।
ਬਸ ਜੀ ਬਸ ਬਸ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਬਾਕੀ ਸੰਦੀਪ ਜੀ ਅੱਜ ਥੋੜੀ ਸਮੇਂ ਦੀ ਘਾਟ ਵਾ, ਇੱਕ ਨਾਲ ਪਹਿਲਾਂ ਹੋਰ ਦੱਸਦਾ, ਅੱਜ 21 ਤਰੀਕ ਵਾ, ਅੱਜ ਹੀ ਵੀਡੀਓ ਪੈ ਜਾਣੀ ਆ, ਇੱਕ ਘੰਟੇ ਬਾਅਦ ਹੀ ਵੀਡੀਓ ਪੈ ਜਾਣੀ ਆ।
ਹਾਂਜੀ ਹਾਂਜੀ ਹਾਂਜੀ, ਅੱਜ ਹੀ ਪੈ ਜਾਣੀ ਹੈ ਜੀ, ਬਿਲਕੁਲ।
ਤੇ ਵੀਰ ਜੀ 2 ਦਿਨ ਵਾਸਤੇ ਕੰਮ ਜਾਣਾ, 22 ਤੇ 23 ਤਰੀਕ ਨੂੰ ਫੋਨ ਚੱਲਦਾ ਰਹੂਗਾ, ਮੈਂ ਨਹੀਂ ਚੁੱਕੂਗਾ।
ਹਾਂ ਸਹੀ ਗੱਲ ਹੈ ਜੀ, ਬਿਲਕੁਲ।
ਉਹ ਦੱਸਣਾ ਚੰਗਾ ਹੁੰਦਾ ਵਾ ਨਾ, ਜਿੰਨੇ ਵੀ ਕੋਈ ਮਾਲ ਡੰਗਰ ਲੈਣਾ ਮੈਨੂੰ ਸ਼ਾਮ ਤੱਕ 6 ਵਜੇ ਤੱਕ ਜਿੱਦਾਂ ਮਰਜ਼ੀ ਫੋਨ ਕਰ ਸਕਦਾ।
ਹਾਂਜੀ ਹਾਂਜੀ,
ਉਹ ਤੋਂ ਬਾਅਦ ਫੋਨ ਵੀਰ ਜੀ ਹੋਣੀ ਚੁੱਕਣ, ਕੁਛ ਵੀ ਚੁੱਕਣ, ਡਿਟੇਲ ਮੈਂ ਸਾਰੀ ਦੱਸ ਦੇਣੀ ਆ, ਪੈਸੇ ਪਾਓ ਡੰਗਰ ਲੈ, ਠੀਕ ਆ ਨਾ।
ਬਿਲਕੁਲ ਜੀ। ਹਾਂ ਬਿਲਕੁਲ, ਹਾਂ ਹਾਂਜੀ ਹਾਂਜੀ, ਬਸ ਜੀ ਬਸ ਬਸ।
ਤੇ ਕੱਲ ਤੇ ਪਰਸੋਂ 2 ਦਿਨ ਆਪਾਂ ਫੋਨ ਨਹੀਂ ਚੁੱਕ ਸਕਦੇ ਹੈਗੇ।
ਚਲੋ ਕੋਈ ਨਹੀਂ ਬਾਈ ਜੀ, ਕੋਈ ਨਹੀਂ।
ਬਸ ਇੰਨੀਆਂ ਕੁ ਬੇਨਤੀਆਂ। ਮੱਝ ਵੱਲ ਚੱਲੀਏ ਕਿ ਗਾਂ ਵੱਲ ਚੱਲੀਏ?
ਨਹੀਂ ਅੱਜ ਗਾਂ ਹੀ ਵਿਖਾਈਏ ਵੱਡੀ।
ਹਾਂ ਆ ਖੋਲਿਓ ਵੱਡੀ ਬੈਗ, ਖੋਲਿਓ ਮਾੜਾ ਜਿਹਾ, ਖੋਲਿਓ।
ਭਾਜੀ ਕੱਦ ਹੀ ਬੜਾ ਨਾ ਬੈਠਦਾ।
ਕੱਦ ਤੇ ਦੋ ਗਾਈਆਂ ਵਰਗਾ, ਥਣ ਵੀ ਦੋ ਗਾਈਆਂ।
ਹਾਂ ਹਾਂਜੀ,
ਐਨੂੰ ਸਵੇਰੇ ਸੂਈ ਆ, ਸਵੇਰੇ ਸੂਈ ਆ, 5 ਵਜੇ ਸੂਈ ਆ। ਤੇ ਸੰਦੀਪ ਜੀ 6 ਕਿਲੋ ਗਾਈ ਮੈਂ ਖਾਲੀ ਕੀਤੀ ਆ।
ਠੀਕ ਹੈ।
ਇੱਕ ਕਰਾਂ ਵੇਖ ਸਹੀ, ਵੇਖ ਕੈਮਰਾ, ਮੈਂ ਇੱਕ ਕਰਾਂ ਥਣ ਵੇਖ।
ਵਿਖਾਓ ਜੀ ਕੈਮਰਾਮੈਨ ਜੀ, ਥਣ ਵੇਖੋ ਜਿਹੜਾ ਲੱਗਾ ਆਤੀ ਕਰਾਈ ਪਈ ਹੈ ਜੀ ਗੱਲ ਦਾ।
ਸਾਹੀਵਾਲ ਗਾਂ ਵਾ ਸੰਦੀਪ ਜੀ, ਤੂੰ ਵੀ ਐਡੀ ਤਗੜੀ ਗਾਂ ਨਹੀਂ ਪਈ ਹੋਣੀ ਆਪਣੀ ਵੀਡੀਓ 'ਚ, ਹਨਾ?
ਹਾਂ ਹਾਂ, ਨਹੀਂ ਨਹੀਂ ਪਈ, ਨਹੀਂ ਪਈ ਜੀ, ਵਾਕਈ ਗੱਲ ਸਹੀ।
ਥੱਬੇ ਦਾ ਲੇਵਾ ਵਾ, ਲੈ ਆ
ਅੱਬੇ ਲਈ ਆ ਵੇਖੋ, ਖਿੱਚੋ ਕੈਮਰਾਮੈਨ ਜੀ ਫੋਟੋ, ਬੜੀ ਤਾੜਾ ਕੱਢ।
ਜਿਆਦੀ ਤੇ ਬੱਚੀ ਵੀ ਮਗਰ ਸਿਰੇ ਦੀ, ਐ ਪਤਾ ਲੱਗਦਾ ਸੂਈ ਜਿੱਦਾਂ, ਐ ਲੱਗਦਾ ਗੱਭਣਾ ਜਿੱਦਾਂ, ਤੇ ਐ ਲੱਗਦੀ ਗੱਭਣਾ।
ਹਾਂ ਗੱਭਣ ਹੈ ਵਾਕਈ, ਐਂ ਲੱਗਦੀ ਜੀ ਗੱਭਣ।
ਤੇ ਸਵੇਰੇ ਸੂਈ ਅਜੇ, ਤੇ ਵੱਸੀ ਵੀ ਆ ਵੇਖੋ ਕਿੱਡੀ ਸਿਰੇ ਦੀ ਦਿੱਤੀ ਆ।
ਹਾਂ ਹੂੰ ਹੂੰ, ਆ ਵੇ ਵੱਛੀ ਵੀ ਕਿੱਡੀ ਸੋਹਣੀ ਆਈ।
ਤੇ ਰੱਸੀ ਪਾ ਕੇ ਕੋਈ ਲੱਤ ਨਹੀਂ, ਮੱਝਾਂ ਵਾਂਗੂ ਗੇਟ, ਮਤਲਬ ਲੱਤਾਂ ਗੱਡ ਕੇ ਮਿਲਦੀ ਆ।
ਹਾਂਜੀ ਹਾਂਜੀ,
ਤੇ ਬਾਕੀ ਸੰਦੀਪ ਜੀ ਜੇ ਬੰਦੇ ਨੇ ਇੱਕ ਵੀ ਰੱਖਣੀ ਹੋਵੇ ਨਾ ਤੇ ਦੁਬਈ ਜਾਣ ਦੀ ਲੋੜ ਨਹੀਂ, 20-25 ਹਜ਼ਾਰ ਮਹੀਨਾ ਇਹਨੇ ਦੇਈ ਜਾਣਾ, ਠੀਕ ਆ ਨਾ।
ਹੂੰ, ਦਈ ਜਾਣਾ ਭਾਜੀ, ਦਈ ਹਾਂ,
ਇਹ 2 ਮਹੀਨਿਆਂ 'ਚ ਗਾਂ ਫ੍ਰੀ ਆ, 2 ਮਹੀਨਿਆਂ 'ਚ ਗਾਂ ਫ੍ਰੀ ਆ।
ਬਿਲਕੁਲ ਜੀ ਬਿਲਕੁਲ, ਫਰੀ ਆ ਬਿਲਕੁਲ।
ਤੇ ਮੁੱਲ ਵੀ ਇਹਦਾ ਇੰਨਾ ਕਰਨਾ ਵਾ, ਸੁਣ ਕੇ ਹੈਰਾਨ ਰਹਿ ਜਾਓਗੇ, 45,000 ਤੇ 500 ਛੋੜ, 45,000 ਦੀ ਸ਼ਾਪਿੰਗ ਹੋ ਜਾਂਦੀ ਜੇ ਦੁਬਈ ਜਾਣਾ ਹੋਵੇ ਤੇ।
ਠੀਕ ਆ, ਵੇਖ ਲਓ ਹੁਣ
ਇੰਨਾ ਕੁ ਲੀੜਾ ਕੱਪੜੇ ਬਣਾ ਲਈਦਾ, ਪੈਸੇ ਵੱਖਰੇ ਰਹਿ ਜਾਂਦੇ ਆ ਨਾ।
ਜਾਣਾ ਬਣਾ ਲੈਣੇ ਬਣਾ, ਬਿਲਕੁਲ।
ਤੇ ਇਹ ਕਰਕੇ ਇਹਦਾ ਇੰਨਾ ਕੁ ਮੁੱਲ ਵਾ ਤੇ ਜਿੰਨੇ ਖਰੀਦ ਲਈ ਮਿੰਟ 'ਚ 2 ਵਜੇ, 1:30 ਵਜੇ ਵੀਡੀਓ ਪੈ ਜਾਣੀ ਹੈਗੀ ਆ।
ਮੌਜਾਂ।
ਤੇ 4 ਵਜੇ ਨੂੰ ਜਾ ਕੇ ਬੌਲਾ ਖਾਓ ਸ਼ਾਮ।
ਬਸ ਠੀਕ ਆ।
ਮਿੰਟੋ ਮਿੰਟ ਇਹ ਵੀ ਸੰਦੀਪ ਜੀ ਵੱਛੀ ਬੜੀ ਚੰਗੀ ਆ ਜਿਹੜੀ ਆ।
ਮਿੰਟੋ ਮਿੰਟ। ਸੀਲ ਠੰਡੀ ਹੈ ਜੀ।
ਬੜੀ ਸੀਲ ਠੰਡੀ ਆ।
ਹਾਂਜੀ।
ਇਹ ਇੰਨੀ ਚੰਗੀ ਨਾ, ਮਾਸਟਰ ਜੋਗਿੰਦਰ ਸਿੰਘ ਕੋਲ ਲਈ ਆ, ਪ੍ਰਿੰਸੀਪਲ ਆ ਉਹ।
ਹਾਂਜੀ ਹਾਂਜੀ।
ਬੜੇ ਸ਼ੌਂਕ ਨਾਲ ਦੂਜਾ ਸੂਆ ਵੈੜ ਰੱਖੀ ਆ, ਹੁਣ ਉਹ ਜਾ ਰਹੇ ਬਾਹਰ।
ਠੀਕ ਆ।
ਤੇ ਬਾਹਲੀ ਚੰਗੀ ਵੱਛੀ ਆ।
ਕੈਮਰਾ
ਸਾਹੀਵਾਲ ਤੇ ਵੇਖਣ ਵਾਲੀ ਚੀਜ਼ ਆ ਤੇ ਜ਼ਿਆਦੀ ਕੰਮ ਦੀ ਚੀਜ਼ ਆ।
ਹਾਂ, ਬਿਲਕੁਲ।
ਬੜੇ ਸ਼ੌਂਕ ਨਾਲ ਉਹਨਾਂ ਸੰਦੀਪ ਜੀ ਰੱਖੀ ਸੀ।
ਬਿਲਕੁਲ।
ਬਹੁਤੇ ਜ਼ਿਆਦੇ ਸ਼ੌਂਕ ਨਾਲ ਰੱਖੀ ਸੀ। ਵੇਖ ਥਣ ਲੇਵਾ।
ਸੋਹਣੀ ਵੈੜ ਨਾਲੇ।
ਸੋਹਣੀ ਵੈੜ।
ਕਮਾਲ ਲਾ ਦੇ। ਆ ਜਾ। ਥਣ ਇਹਦਾ ਵੀ ਬੜਾ ਜ਼ਬਰਦਸਤ ਲੱਗਾ ਨਾ ਭਾਜੀ।
ਜ਼ਬਰ ਥਣ ਤੇ ਕੋਈ ਸ਼ੌਂਕ ਨਾਲ ਰੱਖੇ ਦੁੱਧ ਪੀਣ ਵਾਸਤੇ।
ਬਿਲਕੁਲ ਭਾਜੀ, ਬਿਲਕੁਲ।
ਸ਼ੌਂਕ ਨਾਲ ਦੁੱਧ ਪੀਣ ਵਾਸਤੇ ਰੱਖੇ। ਜਿੰਨੀ ਚੰਗੀ ਸੰਦੀਪ ਜੀ ਵੱਛੀ ਆ ਨਾ, ਬਿਲਕੁਲ। ਬਾਹਲੀ ਕਰਤੂਤ ਵਾਲੀ ਹੈਗੀ ਆ, ਹਨਾ?
ਬਿਲਕੁਲ।
ਆਪਣਾ ਚਾਰ ਸੂਏ ਪੀਵੇ, ਦੁੱਧ ਪੀਣ ਵਾਲੀ ਵੱਛੀ ਆ। ਤੇ ਦੇਣੀ ਇਹ ਵੀ ਅੱਜ ਏਦਾਂ ਹੀ ਆ।
ਇੰਨੇ।
36,000 ਦੀ।
ਟਾਈਮ ਸਿਰ ਹੀ ਬੁੜਕਣੀ।
ਪਹਿਲੇ ਪਹਿਲੇ ਫੋਨ ਤੇ ਜਾਣ, ਪਹਿਲੇ ਪਹਿਲੇ ਫੋਨ ਤੇ। ਤੇ ਬਾਕੀ ਵੀਰ ਜੀ ਡਿਟੇਲ ਮੈਂ ਨਾਲੋਂ ਨਾਲ ਦੱਸਤੀ ਜੇ, ਉਹ ਅੱਜ ਸੂਈ ਆ, ਥਣ ਭਾਂਡੇ ਦੀ ਓਕੇ ਆ, ਰੱਸੀ ਨਾਲ ਮਿਲਦੀ ਆ, ਇਹ ਸੂਣ ਵਾਲੀ ਆ। ਜੇ ਵੀਰ ਜੀ ਹੋਣੀ ਫੋਨ ਚੁੱਕਣਗੇ ਤੇ ਡਿਟੇਲ ਤੁਹਾਨੂੰ ਦੱਸਤੀ, ਇਹੋ ਹੀ ਡਿਟੇਲ ਰਹਿਣੀ ਜੇ।
ਬਸ ਠੀਕ ਆ।
ਜੋ ਦੱਸਤਾ ਨਾ, ਇਹੋ ਹੀ ਕੁਛ ਰਹਿਣਾ ਜੇ।
ਰਹਿਣਾ ਬਸ, ਬਿਲਕੁਲ।
ਜੋ ਮੇਰਾ ਸੁਣ ਲਓ, ਇਹੋ ਕੁਛ ਹੀ ਰਹਿਣਾ।
ਬਸ ਠੀਕ ਆ, ਚਲੋ ਆ ਜਾਓ।
ਇਹ ਵੀ ਸੰਦੀਪ ਜੀ ਅੱਜ ਸਵੇਰੇ ਸੂਈ ਆ, ਕੱਟਾ ਦਿੱਤਾ ਨੀਲੀ ਰਾਵੀ ਦੀ।
ਹਾਂਜੀ। ਲਓ।
ਬਹੁਤ ਚੰਗੀ, ਨਿਸ਼ਾਨੀਆਂ ਪੱਖੋਂ ਨਾ ਬੜੀ ਪਰਮਾਤਮਾ ਨੇ ਤੇ ਕਿਰਪਾ ਕੀਤੀ ਆ।
ਲੇਵਾ, ਕੋਈ ਲੇਖਾ।
ਵੇਖ ਲੇਵਾ ਸੰਦੀਪ। ਵੇਖ ਲੇਵਾ। ਮੁੜ ਕੇ ਇੱਧਰ ਵੇਖ।
ਹਾਂ, ਇੱਧਰ।
ਸਾਰੀਆਂ ਨਿਸ਼ਾਨੀਆਂ, ਮੀਟਰ ਦਾ ਹੀ ਲੇਵਾ ਅਗਲੇ ਪਾਸੇ ਲਾਈ ਫਿਰਦੀ ਹੈਗੀ ਆ।
ਹਾਂ।
ਫੇਰ ਟੋਟਲ ਨਿਸ਼ਾਨੀਆਂ।
ਆ ਇੱਕ ਮਿੰਟ ਜੀ,
ਵੇਖ ਸੰਦੀਪ। ਇੱਕ ਮਿੰਟ ਖਲੋ, ਖਲੋ। ਇੱਕ ਮਿੰਟ। ਵੇਖ ਸੰਦੀਪ ਜੀ, ਇੱਕ ਮਿੰਟ, ਇੱਕ ਮਿੰਟ, ਇੱਧਰ ਆਇਓ।
ਚਲੋ, ਤੋਰ ਲਓ। ਇੱਧਰ।
ਇੱਧਰ ਵੇਖ।
ਕੈਮਰਾਮੈਨ ਜੀ ਵੇਖੋ।
ਵੇਖ ਕੈਮਰਾਮੈਨ ਜੀ, ਵੇਖ। ਇੰਨਾ ਹੀ ਅੱਗੇ, ਇੰਨਾ ਹੀ ਮਗਰ, ਟੋਟਲ ਨਿਸ਼ਾਨੀਆਂ ਵੇਖਿਓ।
ਚਲੋ,
ਪਰ ਪਰਮਾਤਮਾ ਨੇ ਇੱਕ ਕਮੀ ਰਹਿਣ ਤੀ, ਮਾਸਾ ਸਿੰਗ ਖੁੱਲ੍ਹਾ ਕਹਿ ਲਾਤਾ।
ਦੁੱਧ ਵਧੀਆ ਕੱਢਣਾ ਬਸ।
ਦੁੱਧ ਟੌਪ ਦਾ।
ਟੌਪ ਦਾ।
ਤੇ ਸੂਆ ਦੂਜਾ ਵਾ, ਸਿੰਗ ਤੋਂ ਤੀਜਾ ਲੱਗਦਾ, ਆਪਾਂ ਤੀਜਾ ਹੀ ਕਵਾਂਗੇ।
ਠੀਕ ਹੈ ਬਾਈ।
ਆਹ ਵੇਖ, ਸਾਰੀਆਂ ਟੋਟਲ ਨਿਸ਼ਾਨੀਆਂ।
ਨਿਸ਼ਾਨੀਆਂ।
ਬਾਹਲੀ ਆ।
ਲਓ ਜੀ, ਵੇਖੋ ਕਰਾ।
ਸਵੇਰੇ ਸੂਈ ਆ।
ਆ ਲਓ ਜੀ। ਤੋਰੋ ਕਰਾ ਦੀ। ਬਸ ਠੀਕ ਆ।
ਇਹ ਸੰਦੀਪ ਜੀ 74,000 ਦੀ।
74,000 ਦੀ।
74 ਦੀ, ਕਈ ਵਾਰ ਚੇਤਾ ਭੁੱਲ ਜਾਂਦਾ ਹੈਗਾ ਵਾ। ਅੱਜ ਸਵੇਰੇ ਸੂਈ ਆ, ਕੱਟਾ ਮਗਰ ਆ ਨੀਲੀ ਦਾ।
ਠੀਕ ਆ।
ਤੇ ਕੋਈ ਇਹਦੇ ਭੂਰ ਨਹੀਂ, ਕੋਈ ਛੱਟਾ ਨਹੀਂ, ਆਪਣੇ ਕੋਲ ਸਵੇਰੇ ਸੂਈ ਆ, ਆਪਾਂ ਹੀ ਜੇਰ ਸੁੱਟੀ ਆ। ਗਾਂ ਦੀ ਵੀ ਆਪਣੇ ਕੋਲ ਸੂਈ, ਆਪਣੇ ਕੋਲ ਜੇਰ ਸੁੱਟੀ ਆ, ਕੋਈ ਕਿਸੇ ਦੇ ਉੱਪਰ ਨਹੀਂ, ਮੈਂ ਸੂਈ ਲਿਆਂਦੀ ਆ।
ਬਸ ਠੀਕ ਆ।
ਸਾਰੀ ਓਕੇ।
ਚਲੋ ਠੀਕ।
ਠੀਕ ਆ ਨਾ? ਇਹ ਦੂਜਾ ਸੂਆ ਝੋਟੀ। ਇਹ ਵੀ ਸੰਦੀਪ ਜੀ ਬੜਾ ਥਣ ਲੇਵਾ, ਵੇਖ।
ਆਹ ਵਿਖਾਓ ਜੀ।
ਫਿਰ ਹੁਣ ਤੇ ਮਗਰੋਂ ਵਿਖਾਓ।
ਇੱਧਰ ਵਿਖਾ।
ਬਾਹਲੀ ਚੰਗੀ ਕੱਟੀ ਇਹ ਵੀ, ਵੇਖ ਲੇਵਾ।
ਇਹ ਸੂਈ ਆ ਜੀ?
ਨਾ, ਸੂਣ ਵਾਲੀ ਆ, 2-3 ਦਿਨ ਲਾਊਗੀ ਅਜੇ।
ਹੂੰ ਹੂੰ
ਬਾਹਲਾ ਵੇਖ ਕਿੱਧਰ ਵੇਖ, ਇੱਧਰ ਆ ਵਿਖਾ ਮਾੜਾ ਮਗਰਾ। ਵੇਖ ਕਿੱਥੇ ਲੇਵਾ ਲਾ ਕੇ।
ਲੇਵਾ ਵੇਖ ਹੁਣ, ਲੇਵੇ ਨਾਲ ਪਸ਼ੂ ਹੈ ਜੀ।
ਤੂੰ ਤੇ ਲਾ ਕੇ ਵੇਖ।
ਹਾਂ, ਬਸ। ਹੋਰ ਬਾਈ ਜੀ ਵੀ ਵੇਖੋ।
ਬਾਕੀ ਸੰਦੀਪ ਜੀ, ਜਿਹੜੀ ਗੱਭਣ ਹੁੰਦੀ ਆ ਨਾ, ਉਹਦੀ ਗੰਢ ਦੀ ਤੇ ਨਾੜ ਦੀ ਗਾਰੰਟੀ ਹੁੰਦੀ ਆ। ਕੋਈ 10 ਧਾਰਾਂ ਵੱਧ ਜਾਣ, ਘਟ ਜਾਣ, ਕੋਈ ਗਾਰੰਟੀ ਸਿਰਫ ਗੰਢ ਨਾੜ ਅਸੀਂ ਵੇਖ ਸਕਦੇ ਹੈਗੇ ਆ, ਹੋਰ ਕੁਛ ਨਹੀਂ ਪਤਾ ਹੁੰਦਾ ਇਹਦੇ ਬਾਰੇ।
ਕੋਈ ਗਾਰੰਟੀ ਨਹੀਂ, ਬਿਲਕੁਲ।
ਵੇਖ ਸੰਦੀਪ ਜੀ, ਲੇਵਾ ਮਗਰੋਂ ਮੈਂ ਕਿੱਥੇ ਲਾ ਕੇ ਬੈਠੀ ਆ।
ਹਾਂ।
ਤੇ ਸੂ ਵੀ 2 ਦਿਨ ਤੱਕ ਪੈਣਾ ਵਾ। ਬਹੁਤਾ ਲੰਮਾ ਸਮਾਂ ਨਹੀਂ।
ਹਾਂ ਜੀ।
ਵੱਡੀ ਮੱਝ ਆ ਸੰਦੀਪ ਜੀ ਬਹੁਤ।
ਬਿਲਕੁਲ ਜੀ।
ਵੱਡੀ ਆ, ਛੋਟੀ ਨਹੀਂ ਮੈਂ।
ਹਾਂਜੀ।
ਇਹ ਸੰਦੀਪ ਜੀ 76,000 ਦੀ ਦਵਾਂਗੇ।
76,000 ਦੀ।
ਇਹ 74 ਦੀ, ਇਹ 76 ਦੀ, 76 ਦੀ।
ਬਿਲਕੁਲ।
ਤੇ ਵੀਰ ਜੀ, 500 ਰੁਪਈਆ ਛੋੜ ਹੋਣਾ ਵਾ। ਤੇ ਇਹ ਗੱਭਣ ਜੇ, ਜੋ ਡਿਟੇਲ ਆ ਮੈਂ ਦੱਸਤੀ ਆ, 2 ਦਿਨ ਲੈ ਜੇ, ਇੱਕ ਦਿਨ ਲੈ ਜੇ। ਜਿਹੜਾ ਮੇਰਾ ਵੀਰ ਮੇਰੇ ਬਾਅਦ ਚ ਵੀਰ ਜੀ ਉਹਨਾਂ ਨੂੰ ਫੋਨ ਕਰੇ ਤੇ ਇਹੋ ਹੀ ਰੇਟ ਆ, ਪੈਸੇ ਪਾਓ ਤੇ ਲੈ ਜਾਓ।
ਬਸ।
ਤੇ ਨਹੀਂ ਆ ਤੇ ਜਿਹੜੇ ਪੁਰਾਣਾ ਮੇਰਾ ਵੀਰ ਆ, ਉਹਨੂੰ ਦੱਸ ਦੇ ਮੇਰੇ ਬਾਰੇ ਵੀ ਆਪਾਂ ਜਾਣਦੇ ਸਾਰਾ ਕੁਝ ਬਾਰੇ, ਉਹਨੂੰ ਉਦਾਂ ਹੀ ਪਹੁੰਚਾ ਦਾਂ, ਘਰ ਜਾ ਕੇ ਪੈਸੇ ਦੇ ਦੇ।
ਠੀਕ।
ਠੀਕ ਆ ਨਾ? ਤੇ ਨਵਾਂ ਮੇਰਾ ਵੀਰ ਆਵੇ ਤੇ ਚੈੱਕ ਕਰ ਲੇ ਆ ਕੇ।
ਬਿਲਕੁਲ ਬਾਈ।
ਜੋ ਕੁਝ ਇਹੋ ਆ, ਕੋਈ ਗਾਲ ਨਹੀਂ, ਕੋਈ ਉਲਾਂਭਾ ਨਹੀਂ, ਕਿਸੇ ਕੋਲ ਕੋਈ ਗੱਲ ਨਹੀਂ ਸੁਣਨੀ, ਆਪਣੀਆਂ ਚੈੱਕ ਕਰੋ ਤੇ ਲੈ ਕੇ ਜਾਓ।
ਬਸ ਠੀਕ ਆ।
ਠੀਕ ਆ ਨਾ? ਛੋਟੀ ਜਿਹੀ ਕਮਾਈ ਕਰਨੀ ਹੈਗੀ ਆ ਤੇ ਐਵੇਂ ਕਿਸੇ ਦੀ ਗੱਲ ਸੁਣੋ, ਕੀ ਫਾਇਦਾ?
ਬਿਲਕੁਲ ਬਾਈ ਜੀ, ਬਿਲਕੁਲ।
ਹਨਾ?
ਬਿਲਕੁਲ।
ਤੇ ਇਹੀ ਬੇਨਤੀ ਆ। ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਨ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਨਜ਼ਦੀਕ ਬਿਆਸ ਵੀ ਲੱਗਦਾ, ਇੱਕ ਪਾਸਿਓਂ ਮਹਿਤਾ ਵੀ, ਇੱਕ ਪਾਸਿਓਂ ਸ੍ਰੀ ਹਰਗੋਬਿੰਦਪੁਰ ਲੱਗਦਾ ਹੈਗਾ ਜੀ। ਤੇ ਬਸ ਇੰਨਾ ਹੀ ਮਾਲ ਆ। ਅੱਜ ਦਾ ਦਿਨ ਫੋਨ 21 ਨੂੰ ਸੁਣੂਗਾ, 22 ਤੇ 23 ਨੂੰ ਫੋਨ ਮੈਂ ਨਹੀਂ ਸੁਣੂਗਾ। ਵੀਰ ਜੀ ਹੋਣੀ ਮੇਰੇ ਕੋਲ ਫੋਨ ਹੋਊਗਾ, ਜੋ ਮਰਜ਼ੀ ਗੱਲਬਾਤ ਕਰ ਸਕਦੇ ਹੈਗੇ ਆ। ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।